ਪਰਮ ਸਤਿਕਾਰਯੋਗ ਪ੍ਰਧਾਨਗੀ ਮੰਡਲ 'ਚ ਬੈਠੇ ਸਾਡੇ ਕਵੀ ਤੇ ਵਿਦਵਾਨ ਸੱਜਣੋ ਤੇ ਦੂਰੋਂ ਨੇੜਿਓਂ ਆਏ ਕਵੀ ਔਰ ਸਾਡੇ ਇਲਾਕੇ ਦੇ ਪਤਵੰਤੇ ਸੱਜਣ, ਤੇ ਜਿਨ੍ਹਾਂ ਦੇ ਵਿੱਚ ਸਰਦਾਰ ਬਲਬੀਰ ਸਿੰਘ ਜੀ ਹਰਿਓਂ ਕਲਾਂ ਤੇ ਸਰਦਾਰ ਸੁਖਵਿੰਦਰ ਸਿੰਘ ਜੀ ਭਾਦਲਾ, ਜੋ ਕਿ ਰਿਪੋਰਟਰ ਨੇ, ਬੜੀ ਅੱਛੀ ਸਰਗਰਮੀ ਨਾਲ ਕੰਮ ਕਰ ਰਹੇ ਨੇ, ਤੇ ਮੈਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਜਿਨ੍ਹਾਂ ਨੇ ਮੈਨੂੰ ਸੱਦਾ ਦਿੱਤਾ। ਤੁਹਾਡਾ ਬਹੁਤ ਬਹੁਤ ਸ਼ੁਕਰੀਆ। ਇਹੋ ਜਿਹੇ ਸਮੇਂ ਤੇ ਸੱਦਾ ਦੇਣਾ ਆਪਣੇ ਆਪ ਵਿੱਚ ਇੱਕ ਪ੍ਰਾਈਜ਼ ਦੇਣ ਵਾਂਗੂ ਹੁੰਦਾ ਹੈ, ਜਿੱਥੇ ਤੱਕ ਮੈਂ ਸਮਝਦਾ, ਕਿਉਂਕਿ ਸਾਹਿਤ ਦੀ ਗੱਲ ਕਰਨੀ, ਕਵਿਤਾ ਦੀ ਗੱਲ ਕਰਨੀ, ਇੱਕ ਰੂਹ ਦੀ ਗੱਲ ਕਰਨ ਵਰਗਾ ਗੱਲ ਹੈ। ਇਹ ਰੂਹ ਦੀਆਂ ਗੱਲਾਂ ਅਸੀਂ ਆਪਣੇ ਲਈ ਕਰਦੇ ਹਾਂ, ਆਪਣੀ ਔਲਾਦ ਲਈ ਨਹੀਂ ਕਰਦੇ, ਕਿਸੇ ਲਈ ਨਹੀਂ ਕਰਦੇ। ਇਹ ਸਾਡੀ ਆਪਣੀ ਗੱਲ ਹੈ, ਇਹ ਸਾਡੀ ਆਪਣੀ ਜਾਇਦਾਦ ਹੈ, ਇਹ ਸਾਡੀ ਆਪਣੀ ਸਭ ਕੁਝ ਹੈ। ਨਾਨਕ ਨੇ ਵੀ ਕਿਹਾ, ਧੰਨ ਲਿਖਾਰੀ ਨਾਨਕਾ। ਗੁਰੂ ਨਾਨਕ ਸਾਹਿਬ ਨੂੰ ਜਦੋਂ ਪੁੱਛਿਆ ਕਿ ਤੁਸੀਂ ਲਿਖਦੇ ਕਿਵੇਂ ਹੋ, ਤਾਂ ਉਹਨਾਂ ਨੇ ਕਿਹਾ, ਜੈਸਾ ਮੈਂ ਆਵੇ ਖਸਮ ਕੀ ਬਾਣੀ, ਤੈਸੜਾ ਕਰੀ ਬਿਆਨ ਵੇਲਾ। ਉਹ ਵੱਖਰੀ ਗੱਲ ਆ, ਨਾਲੇ ਕਹਤਾ ਸਰਬ ਧਰਮ ਦੋਇ ਸੱਪ ਖਲੋਏ, ਕੂੜ ਫਿਰੇ ਪ੍ਰਧਾਨ ਵੇਲਾ। ਮਤਲਬ ਸਾਨੂੰ ਇੱਕ ਸੇਧ ਦਿੱਤੀ ਆ ਉਹਨਾਂ ਨੇ, ਅਸੀਂ ਉਹਦੀ ਪੈਦਾਵਾਰ ਹਾਂ, ਅਸੀਂ ਉਹਨਾਂ ਤੋਂ ਬਿਨਾਂ ਕੁਛ ਵੀ ਨਹੀਂ ਹੈਗੇ। ਜੇ ਸਾਡੇ 'ਚ ਇਲਹਾਮ ਹੁੰਦਾ, ਅਸੀਂ ਖੁਦ ਕਵਿਤਾ ਲਿਖਦੇ ਹਾਂ, ਤਾਂ ਸਾਨੂੰ ਵੀ ਐਂ ਲੱਗਦਾ ਸ਼ਾਇਦ ਰੱਬੀ ਦੇਣ ਹੈ। ਜਦੋਂ ਮੈਂ ਖਾੜਕੂ ਲਹਿਰ ਦੇ ਵਿੱਚ ਹੀ ਲੰਘਿਆ ਤੇ ਉਦੋਂ ਮੈਂ ਇੱਕ ਰਾਤ ਨੂੰ ਗੱਲ ਸੁਣੀ ਕਿ ਇਹ ਜੋ ਲਲਹੇੜੀ ਵਾਲੀ ਸੜਕ ਜਾਂਦੀ ਹੈ, ਇਹਦੇ ਨਾਲ ਦੋ ਪਿੱਪਲ ਨੇ ਨਾ, ਇੱਥੇ ਦੋ ਮੁੰਡਿਆਂ ਨੂੰ ਪੁੱਠੇ ਲਟਕਾ ਕੇ ਨੀਚੇ ਪੁਲਿਸ ਨੇ ਅੱਗ ਬਾਲ ਦਿੱਤੀ ਜਾਂ ਫਿਰ ਕੁਛ ਆਲੇ ਦੁਆਲੇ ਮੁਕਾਬਲੇ ਬਣਾ ਤੇ। ਮੇਰੇ ਲਈ ਆਮ ਜਿਹੀ ਗੱਲ ਸੀਗੀ ਇਹ, ਕਿਉਂਕਿ ਮੈਂ ਉਹ 15 ਸਾਲ ਸੌਂ ਕੇ ਨਹੀਂ ਵੇਖਿਆ। ਉਹ 15 ਸਾਲ ਮੈਂ ਪੱਤਰਕਾਰੀ ਵੀ ਕੀਤੀ, ਉਹ 15 ਸਾਲ ਮੈਂ ਡਾਕਟਰੀ ਵੀ ਕੀਤੀ, ਉਹ 15 ਸਾਲ ਮੈਂ ਕਵਿਤਾ ਵੀ ਲਿਖੀ। ਤੇ ਉਹਨਾਂ ਦੇ ਵਿੱਚੋਂ ਇੱਕ ਕਵਿਤਾ ਮੈਂ ਅੱਜ ਤੁਹਾਨੂੰ ਸੁਣਾ ਰਿਹਾ, ਜਿਹਦਾ ਨਾਂ ਹੈ ਪੰਜਾਬ ਦੀ ਗਾਥਾ। ਬਲਦੇ ਸਿਵਿਆਂ ਦੀ ਗਾਥਾ ਨੂੰ ਪੰਜਾਬ ਕਹਿੰਦੇ ਨੇ, ਬਲਦੇ ਸਿਵਿਆਂ ਦੀ ਗਾਥਾ ਨੂੰ ਪੰਜਾਬ ਕਹਿੰਦੇ ਨੇ, ਸੂਹੇ ਫੁੱਲਾਂ ਰੰਗੇ ਦੇਸ਼ ਨੂੰ ਗੁਲਾਬ ਕਹਿੰਦੇ ਨੇ। ਜਿਨ੍ਹਾਂ ਨੀਰਾਂ ਵਿੱਚ ਤੈਰੀ ਸੋਹਣੀ ਜਿੰਦ ਵਾਰ ਕੇ, ਉਹਨਾਂ ਨੀਰਾਂ ਨੂੰ ਰਾਵੀ ਝਨਾਂ ਚਨਾਬ ਕਹਿੰਦੇ ਨੇ।
ਜਿੱਥੇ ਵੀਰ ਨੇ ਮਰੀਂਦੇ ਰੋਜ਼ ਅਣਖਾਂ ਲਈ, ਜਿੱਥੇ ਵੀਰ ਨੇ ਮਰੀਂਦੇ ਰੋਜ਼ ਅਣਖਾਂ ਲਈ, ਉਸ ਮਿੱਟੀ ਨੂੰ ਇਹ ਧਰਤ ਲਾਜਵਾਬ ਕਹਿੰਦੇ ਨੇ। ਜਿੱਥੇ ਸੱਧਰਾਂ ਵਿਹੂਣੀਆਂ ਚਾਵਾਂ ਤੇ ਮਲਾਰਾਂ ਤੋਂ, ਜਿੱਥੇ ਸੱਧਰਾਂ ਵਿਹੂਣੀਆਂ ਚਾਵਾਂ ਤੇ ਮਲਾਰਾਂ ਤੋਂ, ਉਸ ਤਾਣੇ ਨੂੰ ਇਹ ਜ਼ੱਜ਼ਰਾ ਕਬਾਬ ਕਹਿੰਦੇ ਨੇ। ਜਿੱਥੇ ਮਹਿੰਦੀ ਦੀ ਥਾਂ ਖੂਨ ਲੱਗੇ ਸ਼ਗਨਾਂ ਦੇ ਹੱਥੀਂ, ਜਿੱਥੇ ਮਹਿੰਦੀ ਦੀ ਥਾਂ ਖੂਨ ਲੱਗੇ ਸ਼ਗਨਾਂ ਦੇ ਹੱਥੀਂ, ਉਹਨਾਂ ਸ਼ਗਨਾਂ ਨੂੰ ਧੰਨ ਏ ਜਨਾਬ ਕਹਿੰਦੇ ਨੇ। ਜਿੱਥੇ ਕੋਇਲਾਂ ਵੇ ਮਰਨ ਨਿੱਤ ਕੂਕ ਕੂਕ ਕੇ, ਜਿੱਥੇ ਕੋਇਲਾਂ ਵੇ ਮਰਨ ਨਿੱਤ ਕੂਕ ਕੂਕ ਕੇ, ਉਸ ਨਿੱਤ ਦੇ ਨਜ਼ਾਰੇ ਨੂੰ ਸ਼ਬਾਬ ਕਹਿੰਦੇ ਨੇ। ਜਿੱਥੇ ਵੈਣ ਨੇ ਸੁਣੀਂਦੇ ਨਿੱਤ ਅੰਬਰਾਂ ਜਡੇਰੇ, ਜਿੱਥੇ ਵੈਣ ਨੇ ਸੁਣੀਂਦੇ ਨਿੱਤ ਅੰਬਰਾਂ ਜਡੇਰੇ, ਉਹਨਾਂ ਅੰਬਰਾਂ ਨੂੰ ਸੋਹਣਾ ਏ ਬੇਹਿਸਾਬ ਕਹਿੰਦੇ ਨੇ। ਜਿੱਥੇ ਵੈਣ ਨੇ ਸੁਣੀਂਦੇ ਨਿੱਤ ਅੰਬਰਾਂ ਜਡੇਰੇ, ਉਹਨਾਂ ਅੰਬਰਾਂ ਨੂੰ ਸੋਹਣਾ ਏ ਬੇਹਿਸਾਬ ਕਹਿੰਦੇ ਨੇ। ਢਿੱਲੋਂ ਜਦੋਂ ਦੀ ਸੁਣੀ ਮੈਂ ਮਿੱਟੀ ਪੁੱਤ ਜੰਮਦੀ, ਢਿੱਲੋਂ ਜਦੋਂ ਦੀ ਸੁਣੀ ਮੈਂ ਮਿੱਟੀ ਪੁੱਤ ਜੰਮਦੀ, ਇਹਨਾਂ ਪੁੱਤਾਂ ਸੰਗ ਵੱਜਦੀ ਰਬਾਬ ਕਹਿੰਦੇ।
ਦੁਬਾਰਾ ਫੇਰ ਜੀ ਇੱਕ ਵਾਰ।
ਢਿੱਲੋਂ ਜਦੋਂ ਦੀ ਸੁਣੀ ਮੈਂ ਮਿੱਟੀ ਪੁੱਤ ਜੰਮਦੀ, ਇਹਨਾਂ ਪੁੱਤਾਂ ਸੰਗ ਵੱਜਦੀ ਰਬਾਬ ਕਹਿੰਦੇ ਨੇ। ਉਹੀ ਨਾਨਕ ਦੀ ਰਬਾਬ। ਅਸੀਂ ਬਹੁਤ ਸ਼ਾਂਤੀ ਪਸੰਦ ਵੀ ਹਾਂ, ਅਸੀਂ ਬਹੁਤ ਖਤਰਨਾਕ ਵੀ ਹਾਂ ਨਾਨਕ ਗੁਰ। ਇਸ ਤੋਂ ਬਾਅਦ ਅਸੀਂ ਕੁਛ ਨਹੀਂ। ਇੱਕ ਮੇਰੀ ਹੋਰ ਕਵਿਤਾ ਛੋਟੀ ਜਿਹੀ, ਜ਼ਿੰਦਗੀ। ਮੁੱਠੀ ਚੋਂ ਕਿਰਦੀ ਰੇਤ ਨੂੰ ਫੜਨ ਦਾ ਨਾਂ ਹੈ ਜ਼ਿੰਦਗੀ। ਦੇ ਸੱਦੇ ਤੇ ਮੰਜ਼ਿਲਾਂ ਸਰ ਕਰਨ ਦਾ ਨਾਂ ਹੈ ਜ਼ਿੰਦਗੀ। ਦੁੱਖ ਦਰਦ ਪੀੜ ਹੱਸ ਕੇ ਜ਼ਰਨ ਦਾ ਨਾਂ ਹੈ ਜ਼ਿੰਦਗੀ। ਦੁਨੀਆ ਦੀ ਪੀੜ ਹੱਸ ਕੇ ਜ਼ਰਨ ਦਾ ਨਾਂ ਹੈ ਜ਼ਿੰਦਗੀ। ਹੱਕ ਸੱਚ ਇਨਸਾਫ ਖਾਤਰ ਲੜਨ ਦਾ ਨਾਂ ਹੈ ਜ਼ਿੰਦਗੀ। ਸੱਸੀ ਵਾਂਗੂ ਥਲਾਂ 'ਚ ਸੜਨ ਦਾ ਨਾਂ ਹੈ ਜ਼ਿੰਦਗੀ। ਸੱਸੀ ਵਾਂਗੂ ਥਲਾਂ 'ਚ ਸੜਨ ਦਾ ਨਾਂ ਹੈ ਜ਼ਿੰਦਗੀ। ਵਿਖੜੇ ਪੈਂਦਿਆਂ ਨੂੰ ਫਤਿਹ ਕਰਨ ਦਾ ਨਾਂ ਹੈ ਜ਼ਿੰਦਗੀ। ਲੋੜ ਪਏ ਤੇ ਸ਼ੂਕਦੇ ਝਨਾਅ 'ਚ ਤਰਨ ਦਾ ਨਾਂ ਹੈ ਜ਼ਿੰਦਗੀ। ਚੰਗਿਆਈ ਲਈ ਹਰ ਵਕਤ ਲੜਨ ਦਾ ਨਾਂ ਹੈ ਜ਼ਿੰਦਗੀ। ਚੜ੍ਹਦੀ ਕਲਾ ਦੇ ਹੌਸਲੇ ਧਰਨ ਦਾ ਨਾਂ ਹੈ ਜ਼ਿੰਦਗੀ। ਸਰਹਿੰਦ ਦੇ ਠੰਡੇ ਬੁਰਜ ਵਿੱਚ ਠਰਨ ਦਾ ਨਾਂ ਹੈ ਜ਼ਿੰਦਗੀ।
ਗੁਲਾਮੀ ਦੀਆਂ ਜੰਜੀਰਾਂ ਸੰਗ ਨਫ਼ਰਤ ਕਰਨ ਦਾ ਨਾਂ ਹੈ ਜ਼ਿੰਦਗੀ। ਸੂਰਮੇ ਦੀ ਤਲਵਾਰ ਵਾਂਗੂ ਲਿਸ਼ਕਰਨ ਦਾ ਨਾਂ ਹੈ ਜ਼ਿੰਦਗੀ। ਛੋਹ ਬੁਲੰਦੀ ਸਿਦਕ ਵਾਲੀ ਜਦੋਂ ਵੀ ਯੋਧੇ ਆਉਣਗੇ, ਬਿਗਲਾਂ ਦੇ ਸੰਗ ਵੱਜਦੀ ਪਰਨ ਦਾ ਨਾਂ ਹੈ ਜ਼ਿੰਦਗੀ। ਜ਼ਿੰਦਗੀ ਦੀਦਾਰ ਜਦੋਂ ਜ਼ਿੰਦਗੀ ਦਾ ਕਰ ਲਵੇ, ਜ਼ਿੰਦਗੀ ਦੀਦਾਰ ਜਦੋਂ ਜ਼ਿੰਦਗੀ ਦਾ ਕਰ ਲਵੇ, ਢਿੱਲੋਂ ਲਈ ਉਹੀ ਪਲ ਜ਼ਰਨ ਦਾ ਨਾਂ ਹੈ ਜ਼ਿੰਦਗੀ, ਢਿੱਲੋਂ ਲਈ ਉਹੀ ਪਲ ਜ਼ਰਨ ਦਾ ਨਾਂ ਹੈ ਜ਼ਿੰਦਗੀ। ਬਹੁਤ ਬਹੁਤ ਮਿਹਰਬਾਨੀ। ਸਾਹਿਤਕਾਰ ਦੋਸਤੋ, ਸੰਤ ਸਿੰਘ ਸੋਹਲ ਜੀ, ਤੁਹਾਡਾ ਬਹੁਤ ਬਹੁਤ ਸ਼ੁਕਰੀਆ। ਅਸੀਂ ਤੁਹਾਡੇ ਪਿੰਡ 'ਚ ਤੁਹਾਨੂੰ ਸ਼ੁਕਰੀਆ ਕਹਿੰਦੇ ਤਾਂ ਚੰਗੇ ਨਹੀਂ ਲੱਗਦੇ। ਤੁਹਾਡਾ ਸ਼ੁਕਰੀਆ ਤਾਂ ਸਾਡਾ ਆਪਣਾ ਹੀ ਸ਼ੁਕਰੀਆ, ਕਿਉਂਕਿ ਤੁਹਾਡੀ ਧਰਤੀ ਤੇ ਤੁਸੀਂ ਅੱਧੇ ਨਤਮਸਤਕ ਹੋਏ, ਬੜੀ ਖੁਸ਼ੀ ਹੋਈ। ਤੇ ਰਵਿੰਦਰ ਪਾਲ ਜੀ, ਤੁਹਾਡਾ ਬਹੁਤ ਬਹੁਤ ਸ਼ੁਕਰੀਆ। ਤੇ ਸਾਡੇ ਵਿਦੇਸ਼ ਚੋਂ ਜਿਹੜੇ ਦੋਸਤ ਆਏ ਨੇ, ਮੇਰੇ ਤਾਂ ਖਾਸ ਹੀ ਨੇ, ਟਿਵਾਣਾ ਸਾਹਿਬ ਤੇ ਝੱਟ ਸਾਹਿਬ। ਤੇ ਮੈਂ ਇਹਨਾਂ ਬਾਰੇ ਇੱਕ ਛੋਟੀ ਜਿਹੀ ਕਵਿਤਾ ਕਹਿ ਕੇ ਇਸ ਪ੍ਰੋਗਰਾਮ ਦੀ ਸਮਾਪਤੀ ਕਰਦਾ। ਤੇ ਚੜ੍ਹਦੀ ਕਲਾ ਵਿੱਚ ਰਹੋ ਹਮੇਸ਼ਾ, ਵਿਦੇਸ਼ੀ ਦੋਸਤਾਂ ਦੇ ਨਾਲ। ਚੜ੍ਹਦੀ ਕਲਾ ਵਿੱਚ ਰਹੋ ਹਮੇਸ਼ਾ, ਵਾਟਾਂ ਭਾਵੇਂ ਲੰਮੀਆਂ ਨੇ, ਸਿਦਕ ਸਾਡੇ ਨੇ ਹਰਦਮ ਸੱਜਣੋ ਉਲਟ ਹਵਾਵਾਂ ਝੱਲੀਆਂ ਨੇ। ਹਿੰਮਤ ਮਿਹਨਤ ਸਿਰੜਾ ਅੱਗੇ ਭਲਾ ਤੂਫਾਨਾਂ ਕੀ ਕਰਨਾ, ਕਾਮਯਾਬੀ ਦੀ ਮੰਜ਼ਿਲ ਅਸਾਂ ਹਰ ਹਾਲਤ ਵਿੱਚ ਸਰ ਕਰਨਾ। ਭਾਵੇਂ ਵਿੱਚ ਵਿਦੇਸ਼ੀਂ ਬੈਠੇ ਖੁਸ਼ਬੂ ਆਵੇ ਪਈ ਵਤਨਾਂ ਦੀ, ਵਤਨ ਦੀ ਮਿੱਟੀ ਸਾਂਭੀ ਬੈਠੇ, ਇੱਜ਼ਤ ਸਾਂਭੀ ਵਤਨਾਂ ਦੀ। ਧੰਨ ਪੰਜਾਬੀ ਧੰਨ ਨੇ ਕਾਮੇ, ਭਾਵੇਂ ਵਤਨੋਂ ਦੂਰ ਗਏ, ਹਿੰਮਤ ਅਤੇ ਮਿਹਨਤਾਂ ਦੇ ਸੰਗ ਕਰਦੇ ਨੇ ਮਸ਼ਹੂਰ ਪਏ। ਜੀਣ ਇਸ ਵਤਨ ਦੀਆਂ ਮਾਵਾਂ, ਜੀਣ ਇਸ ਵਤਨ ਦੀਆਂ ਮਾਵਾਂ, ਭਗਤ ਸੂਰਮੇ ਜੰਮਦੀਆਂ ਜੋ, ਸ਼ੂਲੋਂ ਤਿੱਖੇ ਵਾਲੋਂ ਨਿੱਕੇ, ਖਿਆਲਾਤ ਨੇ ਥੰਮਦੀਆਂ ਜੋ। ਢਿੱਲੋਂ ਹਮੇਸ਼ਾ ਖੁਸ਼ ਤੂੰ ਰਹਿਸੀਂ, ਢਿੱਲੋਂ ਹਮੇਸ਼ਾ ਖੁਸ਼ ਤੂੰ ਰਹਿਸੀਂ, ਇਹੋ ਤੇਰਾ ਪੰਜਾਬ ਕਹੇ, ਹਾਸਿਆਂ ਦੇ ਵਣਜਾਰੇ ਆਂ ਅਸੀਂ, ਅਸੀਸਾਂ ਬੇਹਿਸਾਬ ਕਹੇ, ਹਾਸਿਆਂ ਦੇ ਵਣਜਾਰੇ ਆਂ ਅਸੀਂ, ਅਸੀਸਾਂ ਬੇਹਿਸਾਬ। ਬਹੁਤ ਬਹੁਤ ਸ਼ੁਕਰੀਆ।
ਠੀਕ ਹੈ। ਆਓ ਜੀ ਬੂਟਾ ਲੱਧੜ ਜੀ, ਮੇਰੇ ਪਰਮ ਮਿੱਤਰ ਬੂਟਾ ਲੱਧੜ ਜੀ, ਪ੍ਰੈਸ ਰਿਪੋਰਟਰ ਵੀਰੇ ਮੇਰੇ ਨਾਲ ਵੀ।
ਸ਼ੁਕਰੀਆ, ਮਿਹਰਬਾਨੀ, ਧੰਨਵਾਦ ਬਹੁਤ ਬਹੁਤ ਸੁਖਵਿੰਦਰ ਭਾਗਲਾ ਜੀ ਦਾ, ਜਿਹਨੇ ਇੱਕ ਛੋਟਾ ਜਿਹਾ ਸੱਦੇ ਦੇ ਉੱਪਰ ਸਾਨੂੰ ਬੁਲਾਇਆ। ਗੱਭਰੂ ਪੁੱਤ ਪੰਜਾਬ ਦੇ ਪੈਂਟਾਂ ਪਾਉਂਦੇ ਨੇ ਭੇੜੀਆਂ, ਗੱਭਰੂ ਪੁੱਤ ਪੰਜਾਬ ਦੇ ਪੈਂਟਾਂ ਪਾਉਂਦੇ ਨੇ ਭੇੜੀਆਂ ਦੀ ਜੇਬਾਂ ਫੋਲ ਕੇ ਦੇਖੋ, ਨਿਕਲਣਗੀਆਂ ਜਰਦਾ ਸਿਗਰਟਾਂ ਬੀੜੀਆਂ। ਮਾਂ ਬਾਪ ਦੀ ਘੂਰ ਨਹੀਂ ਮੰਨਦੇ, ਕਰਦੇ ਨੇ ਹਿੰਡ। ਕਿੱਧਰ ਨੂੰ ਜਾਂਦਾ ਲੋਕੋ ਸਾਡੇ ਪੰਜਾਬ ਦਾ ਟ੍ਰੈਂਡ, ਕਿੱਧਰ ਨੂੰ ਜਾਂਦਾ ਲੋਕੋ ਸਾਡੇ ਪੰਜਾਬ ਦਾ ਟ੍ਰੈਂਡ।
ਜਿੰਮ ਸ਼ਿਮ ਜਾਂਦੇ ਨਾਲੇ ਡੋਲੇ ਨੇ ਬਣਾਉਂਦੇ, ਬੁਲਟ ਤੇ ਬਿਠਾ ਕੇ ਕੁੜੀਆਂ ਘੁਮਾਉਂਦੇ, ਮੁੱਛਾਂ ਰੱਖ ਕੇ ਖੁੰਡੀਆਂ ਸਿਰ ਦੀ ਕਢਾ ਲੈਂਦੇ ਟਿੰਡ। ਕਿੱਧਰ ਨੂੰ ਜਾਂਦਾ ਲੋਕੋ ਸਾਡੇ ਪੰਜਾਬ ਦਾ ਟ੍ਰੈਂਡ? ਕਿੱਧਰ ਨੂੰ ਜਾਂਦਾ ਲੋਕੋ ਸਾਡੇ ਪੰਜਾਬ ਦਾ?
ਕਿਆ ਬਾਤ ਹੈ!
ਉਹ ਦੇਸ਼ ਕਿੱਥੋਂ ਕਰੂਗਾ ਤਰੱਕੀਆਂ, ਜਿੱਥੇ ਵੋਟਾਂ ਲੈਣ ਦਾਰੂ ਦੀਆਂ ਪੇਟੀਆਂ। ਹਲੇ ਮੁੱਕੇ ਨਹੀਂ ਸਾਡੇ ਤੋਂ ਪਾਣੀ ਵਾਲੇ ਮਸਲੇ, ਗੀਤਾਂ ਨੇ ਜੱਟਾਂ ਦੇ ਹੱਥ ਦੇ ਤੇ ਅਸਲੇ। ਉਹ ਦੇਸ਼ ਕਿੱਥੋਂ ਕਰੂਗਾ ਤਰੱਕੀਆਂ, ਜਿੱਥੇ ਵੋਟਾਂ ਲੈਣ ਦਾਰੂ ਦੀਆਂ ਪੇਟੀਆਂ। ਗੱਲ ਸੱਚੀ ਕਾਣਿਆਂ ਨੂੰ ਸਦਾ ਕੌੜੀ ਲੱਗਦੀ, ਸਾਡੀ ਕਹਿਣ ਤੇ ਕਿ ਸੀਐਮ ਦੇ ਗੋਲੀ ਵੱਜ ਗਈ, ਐਕਸ ਪ੍ਰੈਜ਼ੀਡੈਂਟ ਜੌਬ ਕਰਦਾ ਸਾਬਕਾ ਐਮਐਲਏ ਭਾਲੇ ਲਾਲ ਬੱਤੀਆਂ। ਉਹ ਦੇਸ਼ ਕਿੱਥੋਂ ਕਰੂਗਾ ਤਰੱਕੀਆਂ, ਜਿੱਥੇ ਵੋਟਾਂ ਲੈਣ ਦਾਰੂ ਦੀਆਂ ਪੇਟੀਆਂ। ਹਾਂਜੀ, ਗੱਲ ਸੱਚ ਹੈ ਕਿ ਝੂਠ? ਫਿਰ ਤਾੜੀ ਵੀ ਹੋ ਜਾਊ। ਅੱਜ ਸ਼ਾਰਟ ਗੱਲ ਤੁਹਾਨੂੰ ਸਮਝਾ ਰਿਹਾ ਕਿ ਲਿਖਿਆ ਹੀ ਇੰਨਾ ਕੁ ਹੈ ਹਜੇ। ਸੁਖਵਿੰਦਰ ਸਿੰਘ ਭਾਲੇ ਜੀ ਨੇ ਕਿਹਾ ਕਿ ਰਿਪੋਰਟਰ ਹੋਣ ਦੇ ਨਾਲ ਨਾਲ ਤੁਹਾਨੂੰ ਲਿਖਣ ਦਾ ਵੀ ਸ਼ੌਂਕ ਆ। ਬਹੁਤ ਬਹੁਤ ਧੰਨਵਾਦ ਜੀ।
ਇਹ ਸੀ ਮੇਰੇ ਪਰਮ ਮਿੱਤਰ ਬੂਟਾ ਸਿੰਘ ਲੱਧੜ, ਸਾਡੇ ਪ੍ਰੈਸ ਰਿਪੋਰਟਰ, ਸਾਡੇ ਪ੍ਰਧਾਨ ਵੀ ਨੇ ਯੂਨੀਅਨ ਦੇ ਜੀ। ਬਹੁਤ ਧੰਨਵਾਦ ਬੂਟਾ ਜੀ।
ਸਮੁੱਚੀ ਟੀਮ ਸਰਪ੍ਰਸਤ, ਸਰਪ੍ਰਸਤ ਸਰਦਾਰ ਅਵਤਾਰ ਸਿੰਘ ਕੋਟਾਲਾ ਜੀ, ਪ੍ਰਧਾਨ ਐਡਵੋਕੇਟ ਹਰਦੀਪ ਸਿੰਘ ਭੱਟੀ, ਉਪ ਪ੍ਰਧਾਨ ਕਿਰਨਦੀਪ ਸਿੰਘ ਕੁਲਾਰ, ਖਜ਼ਾਨਚੀ ਨਰੇਸ਼ ਨਿਮਾਣਾ ਜੀ, ਜਨਰਲ ਸਕੱਤਰ ਗੁਰੀ ਤੁਰਮਣੀ, ਸੁਖਵਿੰਦਰ ਸਿੰਘ ਪਾਗਲਾ ਜੀ ਅਤੇ ਸਮੂਹ ਮੈਂਬਰ ਅਤੇ ਅਹੁਦੇਦਾਰ ਪੰਜਾਬੀ ਸਾਹਿਤ ਸਭਾ ਸਾਂਝੀ ਸੱਥ ਖੰਨਾ, ਲੁਧਿਆਣਾ। ਮੇਰੇ ਵੱਲੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਇਹ ਜਿਹੜਾ ਤੁਹਾਡਾ ਇਹ ਉਪਰਾਲਾ ਹੈਗਾ, ਇਹ ਬੜਾ ਹੀ ਵਿਲੱਖਣ ਤੇ ਕਾਫੀ ਪ੍ਰਭਾਵਸ਼ਾਲੀ ਤੁਹਾਡਾ ਕੰਮ ਹੈਗਾ। ਮੈਨੂੰ ਬੜਾ ਚੰਗਾ ਲੱਗਾ। ਅਸੀਂ ਯੂਨੀਵਰਸਿਟੀਆਂ ਵਿੱਚ ਦੇਖਦੇ ਹਾਂ, ਜਿੱਦਾਂ ਉਹਨਾਂ ਨੇ ਇੱਕ ਸਾਰਾ ਇੰਡੈਕਸ ਤਿਆਰ ਕੀਤਾ ਹੁੰਦਾ ਤੇ ਇੰਡੈਕਸ ਦੇ ਵਿੱਚ ਵੀ ਕਿਤੇ ਕਮੀ ਰਹਿ ਜਾਂਦੀ ਆ, ਤੇ ਜਦੋਂ ਉਹਨਾਂ ਦੀਆਂ ਪਰਫਾਰਮੈਂਸਿਸ ਹੁੰਦੀਆਂ, ਅੱਗੇ ਪਿੱਛੇ ਹੁੰਦੀਆਂ, ਬਟ ਇੱਥੇ ਇਸ ਤਰ੍ਹਾਂ ਨਹੀਂ ਹੈਗਾ। ਸਾਰੇ ਹੀ ਜਿੰਨੇ ਵੀ ਮੇਰੇ ਰਿਸਪੈਕਟਡ ਲੇਖਕ ਸਾਹਿਬਾਨ ਹੈਗੇ ਆ, ਜਿੰਨਾ ਟਾਈਮ ਉਹਨਾਂ ਨੂੰ ਦਿੱਤਾ ਜਾਂਦਾ ਤੇ ਉਹ ਉਨਾ ਹੀ ਟਾਈਮ ਲੈਂਦੇ ਆ। ਉਹ ਸਮੇਂ ਦੇ ਹੁਕਮਰਾਨੋ, ਉਹ ਖੁਦ ਆਪੇ ਬਣ ਬੈਠੇ ਭਗਵਾਨੋ। ਅੱਜ ਤੁਹਾਡੇ ਸੀਨੇ ਮੈਂ ਗੱਲ ਇਹ ਦਾਗਦੀ ਹਾਂ, ਹੁਣ ਮੈਨੂੰ ਬਚਾ ਲਓ, ਮੈਂ ਧਰਤੀ ਪੰਜਾਬ ਦੀ ਹਾਂ। ਕਦੇ ਚੁੰਨੀ ਲਈ, ਕਦੇ ਪੱਗ ਲਈ, ਕਦੇ ਬੇਗਾਨੀ, ਕਦੇ ਆਪਣੀ ਲੱਜ ਲਈ, ਸੰਤਾਪ ਹੰਢਾਉਂਦੀ 84 ਤੇ 47 ਦੇ ਭਿਆਨਕ ਖਾਬ ਦੀ ਹਾਂ। ਹੁਣ ਮੈਨੂੰ ਬਚਾ ਲਓ, ਮੈਂ ਧਰਤੀ ਪੰਜਾਬ ਦੀ ਹਾਂ। ਤੇ ਮੈਂ ਜਿੰਨੇ ਵੀ
ਇਹ
ਸਾਹਿਤਕਾਰ ਦੋਸਤੋ, ਸੰਤ ਸਿੰਘ ਸੋਹਲ ਜੀ, ਤੁਹਾਡਾ ਬਹੁਤ ਬਹੁਤ ਸ਼ੁਕਰੀਆ। ਅਸੀਂ ਤੁਹਾਡੇ ਪਿੰਡ 'ਚ ਤੁਹਾਨੂੰ ਸ਼ੁਕਰੀਆ ਕਹਿੰਦੇ ਤਾਂ ਚੰਗੇ ਨਹੀਂ ਲੱਗਦੇ। ਤੁਹਾਡਾ ਸ਼ੁਕਰੀਆ ਤਾਂ ਸਾਡਾ ਆਪਣਾ ਹੀ ਸ਼ੁਕਰੀਆ ਹੈ, ਕਿਉਂਕਿ ਤੁਹਾਡੀ ਧਰਤੀ ਤੇ ਤੁਸੀਂ ਅੱਗੇ ਨਤਮਸਤਕ ਹੋਏ, ਬੜੀ ਖੁਸ਼ੀ ਹੋਈ। ਤੇ ਰਵਿੰਦਰ ਪਾਲ ਜੀ, ਤੁਹਾਡਾ ਬਹੁਤ ਬਹੁਤ ਸ਼ੁਕਰੀਆ। ਤੇ ਸਾਡੇ ਵਿਦੇਸ਼ ਚੋਂ ਜਿਹੜੇ ਦੋਸਤ ਆਏ ਨੇ, ਮੇਰੇ ਤਾਂ ਖਾਸ ਹੀ ਨੇ, ਟਿਵਾਣਾ ਸਾਹਿਬ ਤੇ ਝੱਟ ਸਾਹਿਬ। ਤੇ ਮੈਂ ਇਹਨਾਂ ਬਾਰੇ ਇੱਕ ਛੋਟੀ ਜਿਹੀ ਕਵਿਤਾ ਕਹਿ ਕੇ ਇਸ ਪ੍ਰੋਗਰਾਮ ਦੀ ਸਮਾਪਤੀ ਕਰਦਾ। ਤੇ ਚੜ੍ਹਦੀ ਕਲਾ ਵਿੱਚ ਰਹੋ ਹਮੇਸ਼ਾ, ਵਿਦੇਸ਼ੀ ਦੋਸਤਾਂ ਦੇ ਨਾਲ। ਚੜ੍ਹਦੀ ਕਲਾ ਵਿੱਚ ਰਹੋ ਹਮੇਸ਼ਾ, ਵਾਟਾਂ ਭਾਵੇਂ ਲੰਮੀਆਂ ਨੇ, ਸਿਦਕ ਸਾਡੇ ਨੇ ਹਰਦਮ ਸੱਜਣੋ, ਉਲਟ ਹਵਾਵਾਂ ਝੱਲੀਆਂ ਨੇ। ਹਿੰਮਤ ਮਿਹਨਤ ਸਿਰੜਾ ਅੱਗੇ, ਭਲਾ ਤੂਫਾਨਾਂ ਕੀ ਕਰਨਾ। ਕਾਮਯਾਬੀ ਦੀ ਮੰਜ਼ਿਲ ਅਸਾਂ ਹਰ ਹਾਲਤ ਵਿੱਚ ਸਰ ਕਰਨਾ। ਭਾਵੇਂ ਵਿੱਚ ਵਿਦੇਸ਼ੀਂ ਬੈਠੇ, ਖੁਸ਼ਬੂ ਆਵੇ ਪਈ ਵਤਨਾਂ ਦੀ, ਵਤਨ ਦੀ ਮਿੱਟੀ ਸਾਂਭੀ ਬੈਠੇ, ਇੱਜ਼ਤ ਸਾਂਭੀ ਵਤਨਾਂ ਦੀ। ਧੰਨ ਪੰਜਾਬੀ ਧੰਨ ਨੇ ਕਾਮੇ, ਭਾਵੇਂ ਵਤਨੋਂ ਦੂਰ ਗਏ, ਹਿੰਮਤ ਅਤੇ ਮਿਹਨਤਾਂ ਦੇ ਸੰਗ ਕਰਦੇ ਨੇ ਮਸ਼ਹੂਰ ਪਏ। ਜੀਣ ਏਸ ਵਤਨ ਦੀਆਂ ਮਾਵਾਂ, ਜੀਣ ਏਸ ਵਤਨ ਦੀਆਂ ਮਾਵਾਂ, ਭਗਤ ਸੂਰਮੇ ਜੰਮਦੀਆਂ ਜੋ, ਸੂਲੋਂ ਤਿੱਖੇ ਵਾਲੋਂ ਨਿੱਕੇ, ਖਿਆਲਾਤ ਨੇ ਥੰਮਦੀਆਂ ਜੋ। ਢਿੱਲੋਂ ਹਮੇਸ਼ਾ ਖੁਸ਼ ਤੂੰ ਰਹਿਸੀਂ, ਢਿੱਲੋਂ ਹਮੇਸ਼ਾ ਖੁਸ਼ ਤੂੰ ਰਹਿਸੀਂ, ਇਹੋ ਤੇਰਾ ਪੰਜਾਬ ਕਹੇ, ਹਾਸਿਆਂ ਦੇ ਵਣਜਾਰੇ ਆਂ ਅਸੀਂ, ਅਸੀਸਾਂ ਬੇਹਿਸਾਬ ਕਹੇ, ਹਾਸਿਆਂ ਦੇ ਵਣਜਾਰੇ ਆਂ ਅਸੀਂ, ਅਸੀਸਾਂ ਬੇਹਿਸਾਬ। ਬਹੁਤ ਬਹੁਤ ਸ਼ੁਕਰੀਆ।